ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਮਹਾਰਾਸ਼ਟਰ ਦੇ ਸ਼ਹਿਰ ਮਲਕਾਪੁਰ ਦੇ ਵਿੱਚ ਮੌਜੂਦ ਹੈ। ਇੱਥੇ ਗੁਰਦੁਆਰਾ ਸਾਹਿਬ ਹੈ ਚਰਨ ਕਮਲ। ਚਰਨ ਕਮਲ ਗੁਰਦੁਆਰਾ ਸਾਹਿਬ ਦਾ ਜਿਹੜਾ ਵਿਵਾਦ ਹੈ, ਕਾਫੀ ਚਰਚਾ ਦੇ ਵਿੱਚ ਹੈ। ਇਸ ਪੜਾਅ ਦੇ, ਇਸ ਗੁਰਦੁਆਰਾ ਸਾਹਿਬ ਦੇ ਮੁਖੀ ਸੀ ਬਾਬਾ ਹਰਬੰਸ ਸਿੰਘ ਜੀ। ਬਾਬਾ ਹਰਬੰਸ ਸਿੰਘ ਜੀ ਜਦ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਕੁਝ ਘੜੰਮ ਚੌਧਰੀ ਪੰਜਾਬ ਦੇ ਵਿੱਚ ਵੀ ਤੇ ਮਹਾਰਾਸ਼ਟਰ ਦੇ ਵਿੱਚ ਵੀ, ਕਹਿੰਦੇ ਖੂਨ ਇੱਕੋ ਹੀ ਹੁੰਦਾ ਏ, ਮਹਾਰਾਸ਼ਟਰ ਦੇ ਵਿੱਚ ਵੀ ਆਣ ਕੇ ਇੱਥੇ ਘੜੰਮ ਚੌਧਰੀਆਂ ਨੇ ਬਾਬਾ ਸੁਖਦੇਵ ਸਿੰਘ ਜੀ ਨੂੰ, ਜੋ ਬਾਬਾ ਹਰਬੰਸ ਸਿੰਘ ਤੋਂ ਬਾਅਦ ਮੁਖੀ ਬਾਬਾ ਸੁਖਦੇਵ ਸਿੰਘ ਜੀ ਹੈ, ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਤਾਂ ਉਹਨਾਂ ਦੇ ਕੋਲੋਂ ਘੜੰਮ ਚੌਧਰੀਆਂ ਨੇ ਇੱਥੋਂ ਦਾ ਜਿਹੜਾ ਕਬਜ਼ਾ ਖੋਹਣ ਦੀ ਕੋਸ਼ਿਸ਼ ਕੀਤੀ। ਤਾਂ ਬਾਬਾ ਸੁਖਦੇਵ ਸਿੰਘ ਜੀ ਨੇ ਦਸ਼ਮੇਸ਼ ਫੌਜ ਰੰਗਰੇਟਾ ਦਲ ਤਾਈਂ ਪਹੁੰਚ ਕੀਤੀ, ਤਾਂ ਦਸ਼ਮੇਸ਼ ਫੌਜ ਰੰਗਰੇਟਾ ਦਲ ਨੂੰ ਬੇਨਤੀ ਕੀਤੀ ਕਿ ਮੇਰੀ ਜਿਹੜੀ ਆ ਸਪੋਰਟ ਕੀਤੀ ਜਾਵੇ। ਸੋ 12 ਤਰੀਕ ਨੂੰ ਦਸ਼ਮੇਸ਼ ਫੌਜ ਰੰਗਰੇਟਾ ਦਲ ਅਤੇ ਮਹਾਕਾਲ ਬਾਬਾ ਜਸਬੀਰ ਸਿੰਘ ਜੀ, ਮਿਸਲ ਸਾਹਿਬਜ਼ਾਦਾ ਜੁਝਾਰ ਸਿੰਘ ਚਮਕੌਰ ਸਾਹਿਬ ਵਾਲੇ, ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਤਰਨਤਾਰਨ ਤੋਂ ਜਿਹੜੇ ਜਥੇਦਾਰ ਲਾਏ ਸੀ, ਉਹ ਵੀ 12 ਤਰੀਕ ਤੋਂ ਸਾਡੇ ਨਾਲ ਹੀ ਇਸ ਪੜਾਅ ਤੇ ਪਹੁੰਚੇ ਨੇ। ਤਾਂ ਅਸੀਂ ਇਸ ਪੜਾਅ ਦੇ ਉੱਤੇ ਉਹਨਾਂ ਘੜੰਮ ਚੌਧਰੀਆਂ ਦੇ ਜਿਹੜੇ ਇੱਥੇ ਬਿਠਾਏ ਹੋਏ ਸੀ ਬੰਦੇ, ਉਹਨਾਂ ਨੂੰ ਇੱਥੋਂ ਬੜੇ ਮਾਣ ਤੇ ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਇੱਥੋਂ ਚੱਲਦਾ ਕੀਤਾ। ਤੇ ਇਸ ਟਾਈਮ ਤੇ ਹੁਣ ਜਿਹੜਾ ਇੱਥੋਂ ਦਾ ਸਮੁੱਚਾ ਜਿਹੜਾ ਪ੍ਰਬੰਧ ਹੈ, ਉਹ ਬਾਬਾ ਸੁਖਦੇਵ ਸਿੰਘ ਦੇ ਕੋਲ ਹੈ। ਤੇ ਅੱਜ ਬਾਬਾ ਸੁਖਦੇਵ ਸਿੰਘ ਦੀ ਰਹਿਨੁਮਾਈ ਹੇਠ ਇਹ ਜਿਹੜਾ ਪ੍ਰਬੰਧ ਸਾਰਾ ਇੱਥੋਂ ਦਾ ਚੱਲ ਰਿਹਾ ਹੈ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਉਹ ਸਾਰੀ ਜਿਹੜਾ ਇੱਕ ਵਾਰੀ ਵੀ ਤਸਵੀਰ ਹੈ, ਉਹ ਸਾਰੀ ਦਿਖਾ ਦਿੱਤੀ ਜਾਵੇ। ਗੁਰਦੁਆਰਾ ਚਰਨ ਕਮਲ ਸਾਹਿਬ ਦੀ ਜਿਹੜੀ ਸਾਰੀ ਤਸਵੀਰ ਹੈ, ਉਹ ਦਿਖਾ ਦਿੱਤੀ ਜਾਵੇ। ਆਹ ਜੋ ਤੁਸੀਂ ਦੇਖ ਰਹੇ ਜੋ, ਇਹ ਸਰਾਂ ਰੂਪੀ ਕਮਰੇ ਬਣਾਏ ਹੋਏ ਨੇ, ਕਿਉਂਕਿ ਜਿਹੜੇ ਸ਼੍ਰੀ ਹਜੂਰ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਂਦੇ ਨੇ ਤੇ ਜਦ ਉਹਨਾਂ ਨੂੰ ਪਤਾ ਲੱਗਦਾ ਇੱਥੇ ਧਰਮ ਸਥਾਨ ਹੈ ਗੁਰਦੁਆਰਾ ਸਾਹਿਬ, ਤੇ ਇੱਥੇ ਰੁਕ ਕੇ, ਠਹਿਰ ਕੇ, ਰਾਤ ਬਿਤਾ ਕੇ ਤੇ ਫਿਰ ਅੱਗੇ ਜਾਂਦੇ ਨੇ। ਤੇ ਬਹੁਤ ਸਾਰੇ ਜਿਹੜੇ ਪੰਜਾਬੀ ਟਰੱਕ ਡਰਾਈਵਰ ਵੀਰ ਨੇ, ਇਸ ਟਾਈਮ ਤੇ ਵੀ ਜਿਹੜੇ ਇੱਥੇ ਨਾ ਟਰੱਕ ਲੱਗਾ ਹੋਇਆ ਹੈ, ਮੈਂ ਕੈਮਰਾਮੈਨ ਕੋਲੋਂ ਉਹ ਦਿਖਾ ਦਿੱਤਾ, ਇੱਥੇ ਠਹਿਰ ਕੇ ਟਰੱਕ ਲਾ ਕੇ ਆਰਾਮ ਕਰਦੇ ਨੇ।
ਤਾਂ ਇੱਥੋਂ ਹੀ ਪ੍ਰਸ਼ਾਦਾ ਛਕਦੇ ਨੇ, ਕਿਉਂਕਿ ਇੱਥੋਂ ਇੱਕ ਹੋਰ ਗੱਲ ਬਹੁਤ ਵਧੀਆ ਦੇਖਣ ਨੂੰ ਮਿਲੀ ਏ ਕਿ ਇਸ ਪੜਾਅ ਤੇ 24 ਘੰਟੇ ਜਿਹੜਾ ਲੰਗਰ ਹੈ, 24 ਘੰਟੇ ਜਿਹੜਾ ਲੰਗਰ ਹੈ ਉਹ ਚੱਲ ਰਿਹਾ ਏ। ਜਦੋਂ ਮਰਜ਼ੀ ਜਿਹੜਾ ਵੀ ਟਰੱਕ ਡਰਾਈਵਰ ਵੀਰ ਆਉਂਦਾ ਏ ਤਾਂ ਆਣ ਕੇ ਉਹ ਇੱਥੋਂ ਚਾਹ ਛਕਦਾ ਏ, ਚਾਹੇ ਰਾਤ ਦਾ 12:45 ਕਿਉਂ ਨਾ ਵੱਜਾ ਹੋਵੇ, ਚਾਹੇ 2:45 ਕਿਉਂ ਨਾ ਹੋਏ ਹੋਣ, ਉਹਨਾਂ ਨੂੰ ਹਰ ਵਕਤ ਜਿਹੜਾ ਲੰਗਰ ਹੈ ਇੱਥੋਂ ਮਿਲਦਾ ਏ। ਪਰ ਘੜੰਮ ਚੌਧਰੀਆਂ ਨੇ ਇਸ ਗੁਰਦੁਆਰੇ ਦਾ ਕਬਜ਼ਾ ਹਥਿਆਉਣ ਦੀ ਕੋਸ਼ਿਸ਼ ਕੀਤੀ, ਪਰ ਜਥੇਬੰਦੀਆਂ ਨੂੰ ਨਾਲ ਲੈ ਕੇ ਬਾਬਾ ਸੁਖਦੇਵ ਸਿੰਘ ਜੀ ਇੱਥੇ ਕੱਲ੍ਹ ਪਹੁੰਚੇ ਨੇ ਤੇ ਉਹਨਾਂ ਨੇ ਮੁੜ ਆਪਣਾ ਜਿਹੜਾ ਪ੍ਰਬੰਧ ਹੈ ਇਸ ਗੁਰਦੁਆਰੇ ਦਾ ਆਪਣੇ ਹੱਥਾਂ ਦੇ ਵਿੱਚ ਲਿਆ ਹੈ। ਤੇ ਅੱਜ ਤੋਂ ਬਾਅਦ ਬਾਬਾ ਸੁਖਦੇਵ ਸਿੰਘ ਜੀ ਦੀ ਰਹਿਨੁਮਾਈ ਹੇਠ ਇੱਥੋਂ ਦਾ ਜਿਹੜਾ ਸਮੁੱਚਾ ਪ੍ਰਬੰਧ ਹੈ ਉਹ ਪਹਿਲਾਂ ਵੀ ਚੱਲਦਾ ਸੀ, ਹੁਣ ਫੇਰ ਚੱਲੇਗਾ। ਤੇ ਆਓ ਆਪਾਂ ਬਾਬਾ ਸੁਖਦੇਵ ਸਿੰਘ ਜੀ ਦੇ ਨਾਲ ਵਿਚਾਰ ਵਟਾਂਦਰਾ ਕਰਦੇ ਹਾਂ, ਕੀ ਵਿਵਾਦ ਹੈ ਇਸ ਗੁਰਦੁਆਰੇ ਦਾ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਤਸਵੀਰ ਦਿਖਾ ਦਿੱਤੀ ਜਾਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਸੁਖਦੇਵ ਸਿੰਘ ਜੀ ਤੇ ਬਾਬਾ ਮਹਾਕਾਲ ਜਥੇਦਾਰ ਜਸਬੀਰ ਸਿੰਘ ਜੀ, ਮਿਸਲ ਸ਼ਹੀਦ ਬਾਬਾ ਜੋਰਾਵਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਤਰਨਤਾਰਨ ਸਾਹਿਬ ਤੋਂ ਜਥੇਦਾਰ ਲਾਏ ਗਏ ਨੇ। ਜਥੇਦਾਰ ਸਮੁੱਚੀ ਟੀਮ ਦੇ ਨਾਲ, ਆਪਣੇ ਸਿੰਘਾਂ ਦੇ ਨਾਲ ਇੱਥੇ ਪਹੁੰਚੇ ਨੇ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤਸਵੀਰ ਦਿਖਾ ਦਿੱਤੀ ਜਾਵੇ ਕਿ ਦੇਖ ਲਓ ਕਿ ਇੱਥੇ ਜਿੰਨੇ ਵੀ ਟਰੱਕ ਡਰਾਈਵਰ ਵੀਰ ਆਉਂਦੇ ਨੇ, ਤਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਰਾਤ ਦਾ ਭਾਵੇਂ 12:45 ਕਿਉਂ ਨਾ ਵੱਜਾ ਹੋਵੇ, ਉਹਨਾਂ ਨੂੰ ਇੱਥੋਂ ਪ੍ਰਸ਼ਾਦਾ ਅਤੇ ਚਾਹ ਦਾ ਲੰਗਰ ਜਿਹੜਾ ਹੈ ਹਰ ਵਕਤ ਮੌਜੂਦ ਮਿਲਦਾ ਹੈ। ਪਰ ਕੁਝ ਜਿਹੜੇ ਸ਼ਰਾਰਤੀ ਲੋਕ ਨੇ, ਉਹਨਾਂ ਨੇ ਇੱਥੇ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਕੁਝ ਗਲਤ ਲੋਕਾਂ ਨੂੰ ਬਿਠਾ ਕੇ ਤੇ ਇੱਥੋਂ ਦੇ ਪ੍ਰਬੰਧਾਂ ਨੂੰ ਗਲਤ ਤਰੀਕੇ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਦ ਕੱਲ੍ਹ ਅਸੀਂ ਇੱਥੇ ਆਏ, ਅਚਾਨਕ ਜਦੋਂ ਇੱਥੇ ਛਾਪਾ ਮਾਰਿਆ ਤਾਂ ਇਹ ਵੇਖਣ ਨੂੰ ਮਿਲਿਆ ਹੈਰਾਨੀਜਨਕ ਜਿਹੜੇ ਤੱਥ ਸਾਹਮਣੇ ਆਏ ਨੇ। ਕੁਝ 19 ਕੁ ਸਾਲਾਂ ਦੀ ਇੱਥੇ ਲੜਕੀ ਸੀ ਜਿਹੜੀ ਉਹ ਰਹਿ ਰਹੀ ਹੈ। ਜਦ ਉਸ ਨੂੰ ਅਸੀਂ ਪੁੱਛਿਆ ਕਿ ਤੁਸੀਂ ਇੱਥੇ ਕਿੱਦਾਂ ਰਹਿ ਰਹੇ ਹੋ, ਉਹ ਕਹਿੰਦੇ ਕਿ ਅਸੀਂ ਦੋਨੇ, ਮੇਰਾ ਘਰ ਵਾਲਾ ਹਜ਼ੂਰ ਸਾਹਿਬ ਗਿਆ ਹੋਇਆ ਹੈ। ਤੇ ਜਦ ਅਸੀਂ ਪੂਰੀ ਪੜਤਾਲ ਕੀਤੀ ਤਾਂ ਉਹਨਾਂ ਦਾ ਕੋਈ ਵਿਆਹ ਨਹੀਂ ਹੋਇਆ ਸੀ, ਬਿਨਾਂ ਵਿਆਹ ਤੋਂ ਉਹ ਇੱਥੇ ਰਹਿ ਰਹੀ ਸੀ। ਗੱਲ ਇੱਕ ਵੇਖਣ ਨੂੰ ਇਹ ਮਿਲੀ ਹੈ ਕਿ ਘਰ ਦੀ ਉਹ ਆਪਣੀ ਇੱਥੇ ਛੱਡ ਕੇ, ਉਹਨਾਂ ਕੁੜੀ ਦੇ ਕਹਿਣ ਦੇ ਅਨੁਸਾਰ, ਤੇ ਉਹ ਹਜ਼ੂਰ ਸਾਹਿਬ ਕਿੱਦਾਂ ਚਲੇ ਗਿਆ। ਉਹ ਲੜਕੀ ਜੋ ਇੱਥੇ ਰਹਿ ਰਿਹਾ ਸੀ ਚਰਨਜੀਤ ਸਿੰਘ, ਜੇ ਕਿਹਾ ਜਾਵੇ ਕਥਿਤ ਤੌਰ ਤੇ ਚਰਨਜੀਤ ਸਿੰਘ ਵੱਲੋਂ, ਜੋ ਇੱਥੇ ਚਰਨਜੀਤ ਸਿੰਘ ਹੈ ਤੇ ਉਹ ਬਜ਼ੁਰਗ ਸੀ, ਪਰ ਗਲਤ ਜੋੜਿਆਂ ਨੂੰ ਇੱਥੇ ਪਨਾਹ ਦਿੰਦਾ ਸੀ ਤੇ ਆਪਣਾ ਜਿਹੜਾ ਗੋਰਖ ਧੰਦਾ ਚਲਾਉਂਦਾ ਸੀ। ਕਿਉਂਕਿ ਉਹ ਜਿਹੜਾ ਚਰਨਜੀਤ ਸਿੰਘ ਸੀ, ਜਦ ਅਸੀਂ ਦੇਖਿਆ ਕੋਈ ਮਰਿਆਦਾ ਦੇ ਅਧੀਨ ਨਹੀਂ ਸੀ ਚੱਲ ਰਿਹਾ। ਉਸ ਕਮਰਿਆਂ ਦੇ ਵਿੱਚ ਵੇਖਿਆ ਇੰਨਾ ਖਿਲਾਰਾ ਪਿਆ ਹੋਇਆ, ਕੋਈ ਹਿਸਾਬ ਨਹੀਂ। ਇੱਥੇ ਮਰਿਆਦਾ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾਂਦੀਆਂ ਸੀ, ਪਰ ਚਰਨਜੀਤ ਗਲਤ ਅਨਸਰਾਂ ਦੇ ਹੱਥ ਦੇ ਵਿੱਚ ਚੜ੍ਹ ਕੇ ਗੁਰਦੁਆਰੇ ਦੀ ਬੇਅਦਬੀ ਕਰ ਰਿਹਾ ਸੀ। ਸੋ ਪੂਰਾ ਮਾਮਲਾ ਕੀ ਇਸ ਗੁਰਦੁਆਰੇ ਦਾ, ਸਾਡੇ ਨਾਲ ਬਾਬਾ ਸੁਖਦੇਵ ਸਿੰਘ ਜੀ ਮੌਜੂਦ ਹੈ, ਉਹਨਾਂ ਦੇ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਕਿ ਇੱਥੇ ਦਾ ਗੁਰਦੁਆਰਾ ਜਿਹੜਾ ਵਿਵਾਦ ਕਿਉਂ ਹੋ ਰਿਹਾ ਕਿ ਕਿਉਂ ਚੱਲ ਰਿਹਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਨਾਲ ਬਾਬਾ ਸੁਖਦੇਵ ਸਿੰਘ ਜੀ ਮੌਜੂਦ ਹੈ, ਉਹਨਾਂ ਦੇ ਕੋਲੋਂ ਆਪਾਂ ਇਸ ਗੁਰਦੁਆਰੇ ਦਾ ਇਤਿਹਾਸ ਜਾਣਦੇ ਹਾਂ ਕਿ ਇਹ ਗੁਰਦੁਆਰਾ ਕਦੋਂ ਸ਼ੁਰੂ ਹੋਇਆ ਤੇ ਕਿਹਨਾਂ ਦੀ ਰਹਿਨੁਮਾਈ ਹੇਠ ਸ਼ੁਰੂ ਹੋਇਆ ਤੇ ਹੁਣ ਕੀ ਵਿਵਾਦ ਇਸ ਗੁਰਦੁਆਰੇ ਦਾ ਚੱਲ ਰਿਹਾ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਸ ਗੁਰਦੁਆਰੇ ਦਾ ਕੀ ਵਿਵਾਦ ਚੱਲ ਰਿਹਾ ਹੈ ਤੇ ਇਹ ਗੁਰਦੁਆਰਾ ਕਦੋਂ ਹੋਂਦ ਦੇ ਵਿੱਚ ਆਉਂਦਾ ਹੈ?
ਇਹ ਬਾਬਾ ਹਰਬੰਸ ਸਿੰਘ ਜੀ ਮਹਾਂਪੁਰਖ, ਉਹਨਾਂ ਦੀ ਸੇਵਾ ਸੰਭਾਲ ਸੀ, ਉਹਨਾਂ ਨੇ ਇਹ ਸਾਰੀ ਜ਼ਮੀਨ ਬਣਾਈ। ਤੇ ਹੁਣ ਇਹ ਅਨਸਰ ਆਉਂਦੇ ਆ ਬਸਾਵਲ ਤੋਂ ਇਕੱਠੇ ਹੋ ਕੇ ਗੁੰਡੇ, ਤੇ ਇਹ ਆ ਕੇ 100-100 ਬੰਦਾ ਲਿਆ ਕੇ ਦੋ ਬੰਦਿਆਂ ਦੇ ਗਲ ਪੈਂਦੇ ਆ। ਤੇ ਪ੍ਰਸ਼ਾਸਨ ਨੇ ਸਾਡੀ ਇੱਥੇ ਸੁਣਵਾਈ ਨਹੀਂ ਕੀਤੀ। ਪਰ ਅਸੀਂ ਬਾਬਾ ਜੀ ਦਾ ਪਰਿਵਾਰ ਆ, ਔਰ ਬਾਬਾ ਜੀ ਸਾਨੂੰ 21 ਦੇ ਵਿੱਚ ਵਸੀਅਤ ਲਿਖ ਕੇ ਦੇ ਗਏ। ਔਰਲਾਈਨ ਜ਼ਮੀਨ ਸਾਡੇ ਨਾਂ ਤੇ ਆ, ਸੁਖਦੇਵ ਸਿੰਘ ਦੇ ਨਾਂ ਤੇ।
ਅੱਛਾ। ਤੇ ਇਹ ਜਿਹੜੇ ਗਲਤ ਅਨਸਰ ਨੇ ਲੋਕ, ਜਿਹੜੇ ਸ਼ਰਾਰਤੀ ਲੋਕ ਨੇ, ਸੁਣਨ ਦੇ ਵਿੱਚ ਆ ਰਿਹਾ ਤੇ ਉਹ ਕਹਿੰਦੇ ਸਾਡੇ ਕੋਲ ਵੀ ਕਾਗਜ਼ ਪੱਤਰ ਹੈ ਨੇ, ਤੁਸੀਂ ਕਹਿ ਰਹੇ ਸਾਡੇ ਕੋਲ ਵੀ ਕਾਗਜ਼ ਪੱਤਰ ਹੈ, ਇਹ ਸਾਰਾ ਮਾਮਲਾ ਹੈ ਕੀ ਹੈ?
ਇਹਨਾਂ ਦਾ ਮਾਮਲਾ ਇਹ ਹੈ ਜੀ, ਇਹ ਗੁੰਡਾਗਰਦੀ ਆਪਾਂ ਫੁੱਲ ਕਰ ਰਹੇ ਇੱਥੇ ਤੇ ਆਪਣੇ ਨਾਂ ਔਰਲਾਈਨ ਜ਼ਮੀਨ ਆ।
ਠੀਕ ਹੈ ਜੀ।
ਤੇ ਪਹਿਲਾਂ ਉਹ ਆਪਣੇ ਪਿਤਾ ਜੀ ਦੇ ਨਾਂ ਤੇ ਸੀ, ਅੱਜ ਉਹ ਆਪਣੇ ਨਾਂ ਤੇ ਆ। ਔਰ ਇਹਨਾਂ ਦੀ ਜਿਹੜੀ 88 ਦੀ ਜ਼ਮੀਨ ਸੀ, ਬਾਬਾ ਜੀ ਨੇ ਲਈ ਸੀ, ਉਹ ਕੱਲਿਆਂ ਦੇ ਨਾਂ ਨਹੀਂ ਸੀ ਹੁੰਦੀ, ਇਹਨਾਂ ਨਾਲ ਜੁਆਇੰਟ ਖਾਤਾ ਖੋਲ੍ਹ ਲਿਆ। 4 ਕਿੱਲੇ ਜ਼ਮੀਨ ਸਾਡੀ ਸਾਂਝੀ ਆ। ਉਹ ਸਾਂਝੀ ਦੇ ਹੀ ਤਾਰੇ ਵਿਖਾ ਕੇ ਲੋਕਾਂ ਨੂੰ ਕਹੀ ਜਾਂਦੇ, ਸੰਗਤ ਨੂੰ ਵੀ ਬਾਈ ਦੇਖੋ ਸਾਡੀ ਆ, ਸਾਡੀ ਆ, ਸਾਡੀ ਆ। ਅੱਛਾ ਜੀ। ਉਹ 2 ਕਿੱਲਿਆਂ ਦੇ ਵਿੱਚ ਇਹ 12 ਕਿੱਲੇ ਗੁਰੂ ਘਰ ਦੀ ਨੂੰ ਇੱਥੇ ਗੋਲ ਕਰੀ ਜਾਂਦੇ ਕਿ ਅਸੀਂ ਖਿੱਚ ਲਈਏ। ਤੇ ਇਹ ਬਹੁਤ ਤਕੜੇ ਠੱਗ ਆ, ਚੋਰ ਆ, ਦੋ ਨੰਬਰ ਦੇ ਇਹਨਾਂ ਦੇ ਧੰਦੇ ਚੱਲਦੇ ਆ।
ਬਾਬਾ ਜੀ, ਇਹ 2 ਕਿੱਲੇ ਜਿਹੜੀ ਜਗ੍ਹਾ ਤੁਸੀਂ ਜ਼ਿਕਰ ਕਰਨ ਡਏ ਜੋ, ਇਹ 2 ਕਿੱਲੇ ਜਿਹੜੀ ਜਗ੍ਹਾ ਸੁਣਨ ਦੇ ਵਿੱਚ ਆਇਆ ਕਿ ਉਹਨਾਂ ਨੇ ਦਾਨ ਕੀਤੀ ਸੀ ਬਾਬਾ ਹਰਬੰਸ ਸਿੰਘ ਜੀ ਨੂੰ।
ਹਾਂਜੀ, ਉਹਨਾਂ ਦੇ ਪਿਤਾ ਜੀ ਨੇ, ਉਹ ਪੈਸੇ ਬਾਬਾ ਜੀ ਦੇ ਹੀ ਲੱਗੇ ਸੀ, ਜੁਆਇੰਟ ਖਾਤਾ ਖੁੱਲ੍ਹਿਆ ਸੀ। ਉਹ ਕਹਿੰਦੇ ਵੀ ਇਹ ਗੁਰੂ ਘਰ ਦੀ ਆ।
ਅੱਛਾ ਜੀ।
ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦਾ ਪਿਤਾ ਮਰਦਾ ਗਿਆ ਤੇ ਜ਼ਮੀਨ 'ਚ ਵਾਰਸ ਲੱਗ ਗਏ, ਚਾਰ ਪੰਜ ਮੈਂਬਰ ਇਹਨਾਂ ਦੇ ਘਰ ਦੇ। ਇਹ ਵਿੱਕੀ ਚਹਿਲ ਦੇ ਮੁੰਡੇ ਇੰਦਰ ਚਹਿਲ ਦੇ ਇਹ ਵਾਰਸ ਲੱਗ ਗਏ ਜ਼ਮੀਨ ਦੇ ਵਿੱਚ।
ਬਾਬਾ ਜੀ, ਤੁਸੀਂ ਕਹਿ ਰਹੇ ਜੋ ਕਿ ਜਿੰਨਾ ਵੀ ਪੈਸਾ ਲੱਗਾ ਉਹ ਬਾਬਾ ਹਰਬੰਸ ਸਿੰਘ ਦਾ ਲੱਗਾ ਹੋਇਆ ਏ, ਤੇ ਫਿਰ ਇਹਨਾਂ ਦਾ ਨਾਂ ਫਿਰ ਬਾਬਾ ਜੀ ਨੇ ਕਿੱਦਾਂ ਪਾ ਦਿੱਤਾ?
ਉਹ ਪੈਸਾ ਗੁਰੂ ਘਰ ਦਾ ਲੱਗਾ ਜੀ। ਇਹਨਾਂ ਨੇ ਪਟਵਾਰੀ ਨੂੰ ਮਿਲ ਕੇ ਆਪਣੇ ਚਾਰ ਪੰਜ ਮੈਂਬਰਾਂ ਦੇ ਨਾਂ ਪਾਤੇ ਕਿ ਬਾਬਾ ਜੀ ਤੋਂ ਬਾਅਦ ਅਸੀਂ ਕਹਿ ਦਾਂਗੇ ਕਿ ਭਾਈ ਅਸੀਂ ਵਾਰਸ ਆ ਜ਼ਮੀਨ ਦੇ। ਔਰ ਪਰ ਉਹ ਇੱਕ ਟੁਕੜਾ ਉਹਨਾਂ 'ਚ ਇਹਨਾਂ ਦਾ ਜ਼ਰੂਰ ਇਹਨਾਂ ਦਾ ਨਾਂ ਆਉਂਦਾ, ਪਰ ਉਹ ਗੁਰੂ ਘਰ ਦੀ ਜ਼ਮੀਨ ਦੇ ਪੈਸੇ ਲੱਗੇ ਆ।
ਤੁਹਾਡੇ ਕਹਿਣ ਦੇ ਅਨੁਸਾਰ ਹੈ ਕਿ ਇੱਕ ਟੁਕੜੇ ਦੇ ਕਰਕੇ ਇਹ ਸਾਰੇ ਗੁਰਦੁਆਰੇ ਨੂੰ ਹਥਿਆਉਣਾ ਚਾਹੁੰਦੇ, ਸਾਰਾ ਕਬਜ਼ਾ ਕਰਨਾ ਚਾਹੁੰਦੇ ਨੇ।
ਕਬਜ਼ਾ ਕਰਨਾ ਚਾਹੁੰਦੇ ਆ। ਇੱਕ ਟੁਕੜੇ ਦੇ ਚੱਕਰ 'ਚ ਸਾਰੀ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦੇ ਗੁਰੂ ਘਰ ਦੀ ਤੇ।
ਹੁਣ ਤੁਸੀਂ ਜਦ ਇੱਥੇ ਕੱਲ੍ਹ ਆਏ ਸੀ ਤੇ ਤੁਸੀਂ ਇੱਥੇ ਕੱਲ੍ਹ ਆ ਕੇ ਕੀ ਦੇਖਿਆ?
ਉਹ ਆਪਣੇ ਕੋਲੇ ਵੀਡੀਓ ਬਣੀਆਂ ਸਾਰੀਆਂ ਤੇ ਉਹ ਹੁਣ ਸੰਗਤ ਨੂੰ ਦਿੱਤੀਆਂ ਜਾਣਗੀਆਂ ਆਪ ਜੀ ਨੂੰ। ਤੇ ਇਹ ਦੋ ਨੰਬਰ ਦਾ ਸਾਹਿਬ ਇੱਥੇ ਚਰਨਜੀਤ ਸਾਹਿਬ ਉਲਟੇ ਪੁਲਟੇ ਕੰਮ ਕਰਦਾ ਤੇ ਇਹੋ ਜਿਹੇ ਇਹਦੇ ਨਾਲ ਮਲੰਗ ਰਲੇ ਆ, 100-100 ਬੰਦਾ ਆ ਕੇ ਇੱਥੇ ਗੁਰੂ ਘਰ ਦੇ ਗਲ ਪੈ ਜਾਂਦਾ ਸਿੰਘਾਂ ਦੇ।
ਇਸ ਗੁਰਦੁਆਰੇ ਸਾਹਿਬ ਦੀ ਪ੍ਰਾਪਰਟੀ ਦਾ ਕਿੰਨਾ ਕੁ ਨੁਕਸਾਨ ਚਰਨਜੀਤ ਸਿੰਘ ਵੱਲੋਂ ਜਿਹੜਾ ਕੀਤਾ ਗਿਆ ਹੈ?
ਇਹ ਦੇਖੋ ਜੀ, ਇਹ ਘੱਟ ਤੋਂ ਘੱਟ 10-15 ਲੱਖ ਦਾ ਸਮਾਨ ਹੀ ਗੁਰਦੁਆਰੇ ਚੱਕ ਕੇ ਲੈ ਗਏ ਆ, ਮੱਝਾਂ ਲੈ ਗਏ ਆ। ਕੱਲ੍ਹ ਵੀ ਇਹ ਗਾਂ ਇੱਕ ਖੋਲ੍ਹ ਕੇ ਲੈ ਗਏ ਆ ਕਿ ਆਪਣੇ ਆਉਣ ਤੋਂ ਪਹਿਲਾਂ ਇਹਨਾਂ ਨੇ ਗਾਂ ਖੋਲ੍ਹ ਕੇ ਲੈ ਗਏ, ਆਪਣੇ ਸਾਹਮਣੇ ਲੈ ਗਏ ਗਾਂ ਖੋਲ੍ਹ ਕੇ। ਕਹਿੰਦੇ ਜੀ ਅਸੀਂ ਉਹਨਾਂ ਦੀ ਆ ਜੀ, ਉਹਨਾਂ ਦੀ ਆ, ਝੂਠ ਬੋਲ ਕੇ ਦੋ ਬੰਦੇ ਆਏ, ਇੰਦਰ ਚਹਿਲ, ਵਿੱਕੀ ਚਹਿਲ ਦਾ ਭਰਾ ਆਇਆ, ਇੱਕ ਭਤੀਜਾ ਆਇਆ ਤੇ ਇਹ ਗਾਂ ਵੀ ਕੱਲ੍ਹ ਲੈ ਗਏ ਆਪਣੀ ਖੋਲ੍ਹ ਕੇ। ਔਰ ਬਾਕੀ ਜਿੰਨੀਆਂ ਇੱਥੇ ਮੱਝਾਂ ਗਾਵਾਂ ਸੀ, ਸਾਰੀਆਂ ਇਹਨਾਂ ਨੇ ਵੇਚਤੀਆਂ।
ਬਾਬਾ ਜੀ, ਇੱਥੇ ਟਰੱਕ ਡਰਾਈਵਰ ਵੀਰ ਜਿਹੜੇ ਰੁਕਦੇ ਨੇ, ਆਰਾਮ ਵੀ ਕਰਦੇ ਆ, ਪ੍ਰਸ਼ਾਦਾ ਪਾਣੀ ਵੀ ਛਕਦੇ ਨੇ। ਆਪਣੀ ਇਸ ਵਿਚਾਰ ਨੂੰ ਸੋਸ਼ਲ ਮੀਡੀਆ ਤੇ ਜਦ ਗਏ, ਲੋਕ ਦੇਖਣਗੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਜੋ?
ਉਹਨਾਂ ਲੋਕਾਂ ਨੂੰ ਇਹੀ ਸੁਨੇਹਾ ਦੇਣੇ ਵੀ ਜਿਹੜਾ ਸੱਚ ਦੀ ਮਦਦ ਕੀਤੀ ਜਾਵੇ ਤੇ ਮਾੜੇ ਅਨਸਰਾਂ ਦਾ ਸਾਥ ਨਾ ਦਿੱਤਾ ਜਾਵੇ।
ਕੱਲ੍ਹ ਪੁਲਿਸ ਪ੍ਰਸ਼ਾਸਨ ਵੀ ਆਇਆ ਸੀ, ਪੁਲਿਸ ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਪੁਲਿਸ ਪ੍ਰਸ਼ਾਸਨ ਨੇ ਇਹੀ ਕਿਹਾ ਵੀ ਤੁਸੀਂ ਸੋਮਵਾਰ ਆਓ ਔਰ ਸੋਮਵਾਰ ਉੱਥੇ ਬੈਠ ਕੇ ਜੋ ਵੀ ਹੈਗਾ ਆਪਣੀ ਸਮੱਸਿਆ ਦੱਸੋ।
ਠੀਕ ਹੈ। ਸੋ ਸਾਡੇ ਨਾਲ ਮਹਾਂਕਾਲ ਬਾਬਾ ਜਸਬੀਰ ਸਿੰਘ ਜੀ ਵੀ ਮੌਜੂਦ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਪਾਤਸ਼ਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਦਲ ਸ੍ਰੀ ਚਮਕੌਰ ਸਾਹਿਬ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ 96 ਕਰੋੜੀ, ਉਹਨਾਂ ਦੀ ਅਗਵਾਈ ਹੇਠ ਇੱਥੇ ਹੀ ਮਹਾਰਾਸ਼ਟਰ 'ਚ ਫੌਜਾਂ 15 ਤੋਂ 20 ਲੱਖ ਫੌਜ ਇੱਥੇ ਹੀ ਪਹੁੰਚੀ ਆ। 3, 4, 12 ਤਰੀਕ ਦੇ ਅਸੀਂ ਚੱਲੇ ਹੋਏ ਆ। 12 ਤਰੀਕ ਦੇ ਹੀ ਚੱਲ ਕੇ ਬਾਬਾ ਸੁਖਦੇਵ ਸਿੰਘ ਨਾਲ ਇਹਨਾਂ ਦੀ ਅਗਵਾਈ ਹੇਠ ਨਾਲ ਇਹਨਾਂ ਦੀ ਮਦਦ ਲਈ ਇੱਥੇ ਪਹੁੰਚੇ ਆ। ਤੇ ਮਹਾਰਾਜ ਨੇ ਕਿਰਪਾ ਲਈ ਇੱਥੇ ਸੱਤ ਅੱਠ ਸਿੰਘ ਹੋਰ ਬੈਠੇ ਜਿਹੜੇ ਕਬਜ਼ਾ ਕਰਕੇ, ਇੱਕ ਦੋ ਇੱਥੇ ਇੱਕ ਲੜਕੀ ਸੀ, ਇੱਕ ਲੜਕੀ, ਇੱਕ ਛੋਟੀ 15-16 ਸਾਲ ਦੀ ਇੱਥੇ ਲੜਕੀ ਸੀ, ਉਹਨੂੰ ਵੀ ਇੱਥੇ ਵੇਖਿਆ ਹਾਲਾਤ, ਗੁਰੂ ਘਰ ਦੇ ਵਿੱਚ ਹਾਲਾਤ ਜਿਹੜੇ ਗਲਤ ਹੋ ਰਹੇ। ਅਸੀਂ ਜਿਹੜੇ ਮੌਕੇ ਤੇ ਆਣ ਕੇ ਵੇਖਿਆ, ਦੋ ਇੱਥੇ ਪਾਰਟੀ ਸੀ ਬਜ਼ੁਰਗ, ਉਹਨਾਂ ਦਾ ਚਲੋ ਅਸੀਂ ਹੁੰਦਾ ਗਿਆ, ਅਸੀਂ ਚੁੱਪ ਕਰਕੇ ਉਹਨਾਂ ਨੂੰ ਭੇਜਤਾ ਸਤਿਕਾਰ ਕਰਕੇ। ਹੈ ਉਹ ਕੁੱਟਣ ਮਾਰਨ ਵਾਲੇ ਸੀ ਤੇ ਹੈ ਸਾਰਾ ਇਹ ਬਾਬਾ ਜੀ ਕਾ ਹੈ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਤੁਸੀਂ ਵੀ ਇੱਥੇ ਆਏ ਜੋ ਕੱਲ੍ਹ ਇੱਕ ਲੜਕੀ ਵੀ ਜਦ ਕਮਰੇ ਦੇ ਵਿੱਚੋਂ ਪਾਈ ਗਈ, ਸੰਗਤ ਨੂੰ ਕੀ ਦੱਸਣਾ ਚਾਹੁੰਦੇ? ਕਿਉਂਕਿ ਜਿਹੜੇ ਇੱਥੇ ਲੋਕ ਰਹਿ ਰਹੇ ਸੀ, ਕਥਿਤ ਤੌਰ ਤੇ ਜੇ ਕਿਹਾ ਜਾਵੇ ਤਾਂ ਉਹ ਮਤਲਬ ਗਲਤ ਬੰਦਿਆਂ ਨੂੰ, ਗਲਤ ਪਰਿਵਾਰਾਂ ਨੂੰ ਪਨਾਹ ਵੀ ਦਿੰਦੇ ਸੀ। ਤੇ ਇਹ ਗੁਰੂ ਘਰ ਇੱਕ ਇਹੋ ਜਿਹਾ ਇੱਕ ਦਰਬਾਰ ਹੁੰਦਾ ਹੈ ਜਿੱਥੋਂ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਜਦ ਇਹ ਗੁਰੂ ਘਰਾਂ ਦੇ ਵਿੱਚ ਹੀ ਇਹੋ ਜਿਹੇ ਗੱਲਾਂ ਹੋਣ ਲੱਗ ਪੈਣਗੀਆਂ ਤਾਂ ਫਿਰ ਸੰਗਤ ਤੇ ਕੀ ਅਸਰ ਪਵੇਗਾ? ਕੀ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਤੇ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਗੁਰੂ ਘਰ ਦੇ ਵਿੱਚ ਤਾਂ ਪਨਾਹ ਲੋਕ ਜਦੋਂ ਕਿਸੇ ਤੇ ਮੁਸੀਬਤ ਪੈਂਦੀ, ਦੁੱਖ ਆਉਂਦਾ ਵਾ, ਲੋਕ ਗੁਰੂ ਘਰ ਦੇ ਵਿੱਚ ਜਾਂਦੇ ਆ, ਪਨਾਹ ਲੈਂਦੇ ਆ। ਬਟ ਜਦੋਂ ਅਸੀਂ ਕੱਲ੍ਹ ਇੱਥੇ ਪਹੁੰਚੇ ਆ, ਅਸੀਂ ਬਹੁਤ ਹੀ ਗਲਤ ਕੰਮ ਵੇਖਿਆ ਇੱਥੇ। ਕਿਉਂ ਇੱਥੇ ਜਿਹੜਾ ਬਾਬਾ ਸੀਗਾ ਚਰਨਜੀਤ ਸਿੰਘ, ਬਹੁਤ ਗਲਤ ਕੰਮ ਕਰਦਿਆ ਸੀਗਾ ਇੱਥੇ। ਤੇ ਜੋ ਅਸੀਂ ਉਹਨੂੰ ਪਿਆਰ ਨਾਲ ਹੀ ਸਮਝਾਇਆ ਵਾ, ਅਸੀਂ ਉਹਦੇ ਨਾਲ ਕੋਈ ਗਲਤ ਨਹੀਂ ਉਹਨੂੰ ਕਿਹਾ ਵੀ ਭਾਈ ਜੋ ਇਹਨਾਂ ਦੇ ਵੱਡ ਵਡੇਰਿਆਂ ਦਾ ਆ ਜਿਹੜੀ ਜੋ ਵੀ ਸਥਾਨ ਬਣਾਇਆ ਉਹਨਾਂ ਨੇ ਬਣਾਇਆ ਵਾ, ਅਸੀਂ ਇਹਨਾਂ ਦੀ ਬਾਬਾ ਸੁਖਦੇਵ ਸਿੰਘ ਦੀ ਸਪੋਰਟ ਦੇ ਵਿੱਚ ਆਏ ਆ ਤੇ ਜੋ ਵੀ ਅਸੀਂ ਆਪਣਾ ਮੋਰਚਾ ਫਤਿਹ ਕਰ ਦਿੱਤਾ ਵਾ। ਹਾਂਜੀ।
ਬਜ਼ੁਰਗ ਬੰਦਾ ਸੀ ਚਰਨਜੀਤ ਸਿੰਘ, ਤੇ ਮੇਰੇ ਖਿਆਲ ਦੇ ਨਾਲ ਲੜਕੀ ਦੇ ਕਹਿਣ ਅਨੁਸਾਰ ਉਹਦੀ 19 ਸਾਲ ਦੀ ਉਮਰ ਸੀ।
19 ਸਾਲ।
ਕੀ ਇੱਕ ਬਜ਼ੁਰਗ 19 ਸਾਲਾਂ ਦੀ ਲੜਕੀ ਨੂੰ ਰੱਖ ਸਕਦਾ ਹੈ?
ਨਹੀਂ ਰੱਖ ਸਕਦਾ ਮਹਾਰਾਜ।
19 ਸਾਲ ਦੀ ਲੜਕੀ ਨੂੰ ਨਹੀਂ ਰੱਖ ਸਕਦਾ। ਜਿਸ ਉਹ ਕੁੜੀ ਨੇ ਮੈਨੂੰ ਝੂਠ ਮਾਰਿਆ ਕਿ ਮੇਰਾ ਪਤੀ ਜਿਹੜਾ ਹਜ਼ੂਰ ਸਾਹਿਬ ਨੂੰ ਗਿਆ ਵਾ ਤੇ ਉਹ ਆ ਰਿਹਾ ਵਾ, ਸੰਗਤ ਦੇ ਨਾਲ ਗਿਆ ਵਾ। ਤੇ ਬਟ ਜਦੋਂ ਮੈਂ ਉਹਦੇ ਪਤੀ ਦੇ ਨਾਲ ਗੱਲਬਾਤ ਫੋਨ ਤੇ ਕੀਤੀ ਆ ਤੇ ਉਹ ਕਹਿੰਦਾ ਮੇਰਾ ਇਹਦੇ ਨਾਲ ਕੋਈ ਵਿਆਹ ਨਹੀਂ ਹੋਇਆ, ਮੇਰੀ ਕੋਈ ਗੱਲ ਨਹੀਂ ਬਾਤ ਨਹੀਂ। ਜੋ ਇਹ ਚਰਨਜੀਤ ਬਾਬਾ ਵਾ, ਇਹਨਾਂ ਨੇ ਉਹ ਕੁੜੀ ਰੱਖੀ, ਨਜਾਇਜ਼ ਰੱਖੀ ਸੀ ਇੱਥੇ। ਤੇ ਕੋਈ ਉਹ ਜਿਹੜਾ ਮੁੰਡਾ ਉਹ ਤਾਂ ਮੁੱਕਰ ਗਿਆ, ਸਾਫ਼ ਹੀ ਮੁੱਕਰ ਗਿਆ। ਤੇ ਉਹ ਕੁੜੀ ਨੂੰ ਵੀ ਜਦੋਂ ਗਏ, ਉਹ ਕੁੜੀ ਨੂੰ ਵੀ ਨਾਲ ਹੀ ਲੈ ਗਏ ਆ।
ਬਾਬਾ ਜਿਹੜਾ ਆਂਹਦਾ ਸੀ ਵਿਆਹ ਹੋਇਆ ਵਾ ਤੇ ਉਹ ਆਂਹਦਾ ਸੀ ਨਹੀਂ ਹੋਇਆ।
ਫਿਰ ਇਹੋ ਜਿਹੇ ਲੋਕ ਗੁਰੂ ਘਰਾਂ ਦੇ ਪ੍ਰਬੰਧ ਚਲਾਉਣ ਦੇ ਕਾਬਿਲ ਹੈਗੇ ਨੇ?
ਨਹੀਂ ਕਾਬਲ ਹੈਗੇ। ਤਾਂ ਹੀ ਅਸੀਂ ਉਹਨਾਂ ਨੂੰ ਫਤਿਹ ਬੁਲਾ ਦਿੱਤੀ ਵੀ ਤੁਹਾਡਾ ਇੱਥੇ ਕੋਈ ਅਧਿਕਾਰ ਨਹੀਂ ਹੈਗਾ ਰਹਿਣ ਦਾ, ਵੀ ਜਦੋਂ ਤੁਸੀਂ ਕੰਮ ਗਲਤ ਕਰਦੇ ਹੋ, ਤੁਹਾਡਾ ਕੋਈ ਅਧਿਕਾਰ ਨਹੀਂ।
ਸੁਣਨ ਦੇ ਵਿੱਚ ਆਇਆ ਕਿ ਉਹ ਦੁਬਾਰਾ ਬਾਬਾ ਸੁਖਦੇਵ ਸਿੰਘ ਨੂੰ ਫੋਨ ਕਰ ਰਿਹਾ, ਧਮਕੀਆਂ ਵੀ ਦੇ ਰਿਹਾ ਹੈ ਕਿ ਅਸੀਂ ਦੁਬਾਰਾ ਆਵਾਂਗੇ। ਖਾਲਸਾ ਫੌਜ ਇੱਥੇ ਮੌਜੂਦ ਹੈ। ਅਗਰ ਜੇ ਉਹ ਦੁਬਾਰਾ ਫਿਰ ਗੁਰੂ ਘਰ ਤੇ ਫੌਜ ਤੇ ਚੜ੍ਹ ਕੇ ਆਵੇਗਾ, ਕਿਉਂਕਿ ਇੱਕ ਵਾਰੀ ਮੇਰੇ ਖਿਆਲ ਦੇ ਨਾਲ ਤੁਸੀਂ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਮਝਾ ਕੇ ਤੇ ਉਹਨੂੰ ਘੱਲ ਦਿੱਤਾ ਹੈ। ਅਗਰ ਜੇ ਦੁਬਾਰਾ ਉਹ ਆਉਂਦਾ ਏ ਤਾਂ ਫਿਰ ਉਹਦੇ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਜਾਵੇਗਾ ਖਾਲਸਾ ਫੌਜ ਵੱਲੋਂ?
ਜਦੋਂ ایہناں دے چل کے، چلو آپاں پیار نال اوہناں نوں بھیج دتا گیا وا، ویڈیو ساڈے کول آ، صحیح سلامت اسیں اوہناں نوں بھیجیا وا گرو گھر دے وچوں۔ جے چل کے آؤن گے، لڑائی جھگڑا کرن گے تے اگوں فیر مہاراج دی، اکال پرکھ دی، گرو گوبند سنگھ دی فوج بیٹھی آ۔
ٹھیک ہے۔
ہاں جی۔
ਸੋ ਇਹ ਸਨ ਭੈਣ ਸਰਬਜੀਤ ਕੌਰ ਜੀ ਨੇ ਜਿਹੜੀ ਜਾਣਕਾਰੀ ਦਿੱਤੀ ਆ, ਬਹੁਤ ਵਧੀਆ। ਤੇ ਲਾਸਟ ਦੇ ਵਿੱਚ ਇੱਕ ਉਹਨਾਂ ਸ਼ਰਾਰਤੀ ਲੋਕਾਂ ਨੂੰ ਚੇਤਾਵਨੀ ਵੀ ਹੈਗੀ ਏ ਕਿ ਜੇ ਤੁਸੀਂ ਗੁਰੂ ਘਰ ਤੇ ਚੜ੍ਹ ਕੇ ਆਓਗੇ ਤੇ ਖਾਲਸਾ, ਕਹਿੰਦੇ ਨਾ, ਜੇ ਗੁਰੂ ਘਰ ਦੇ ਵਿੱਚ ਆਵੇ ਤਾਂ ਉਸ ਵਾਸਤੇ ਦੇਗ ਹੈ ਤੇ ਜੇ ਕੋਈ ਚੜ੍ਹ ਕੇ ਆਵੇ ਤਾਂ ਉਸ ਵਾਸਤੇ ਤੇਗ ਹੈ। ਤੇ ਭੁੱਲ ਨਾ ਕਰ ਬਿਓ, ਅੱਗੇ ਗੁਰੂ ਦਾ ਖਾਲਸਾ ਬੈਠਾ ਏ। ਸਾਡੇ ਨਾਲ ਦਸ਼ਮੇਸ਼ ਫੌਜ ਰੰਗਰੇਟਾ ਦਲ ਦੇ ਪ੍ਰਧਾਨ ਭਾਈ ਮਨਦੀਪ ਸਿੰਘ ਰਾਜਨ ਜੀ ਮੌਜੂਦ ਹੈ। ਉਹਨਾਂ ਦੇ ਨਾਲ ਵੀ ਆਪਾਂ ਵਿਚਾਰ ਕਰਦੇ ਹਾਂ ਕਿ ਉਹ ਇੱਥੇ ਬਾਬਾ ਸੁਖਦੇਵ ਸਿੰਘ ਜੀ ਦੀ ਸਪੋਰਟ ਦੇ ਵਿੱਚ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਨੇ। ਭਾਈ ਮਨਦੀਪ ਸਿੰਘ ਰਾਜਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣੀ ਜਥੇਬੰਦੀ ਵੱਲੋਂ ਪਹੁੰਚੇ ਜੋ, ਕੀ ਕਹਿਣਾ ਚਾਹੁੰਦੇ ਜੋ?
ਸੰਗਤ ਜੀ, ਦਸ਼ਮੇਸ਼ ਫੌਜ ਰੰਗਰੇਟਾ ਦਲ ਪਾਸ ਭਾਈ ਸੁਖਦੇਵ ਸਿੰਘ ਜੀ, ਜੋ ਇੱਥੋਂ ਦੇ ਮੌਜੂਦਾ ਸੇਵਾਦਾਰ ਨੇ, ਮੁੱਖ ਸੇਵਾਦਾਰ, ਇਹਨਾਂ ਨੇ ਫਰਿਆਦ ਕੀਤੀ ਸੀ ਕਿ ਇਹਨਾਂ ਦੇ ਨਾਲ ਧੱਕਾ ਹੋ ਰਿਹਾ ਏ ਔਰ ਗੁਰੂ ਘਰ ਦੇ ਵਿੱਚ ਬੇਅਦਬੀ ਗੁਰੂ ਘਰ ਦੀ ਕੀਤੀ ਜਾ ਰਹੀ ਹੈ, ਬਦਫੈਲੀਆਂ ਕੀਤੀਆਂ ਜਾ ਰਹੀਆਂ ਨੇ ਔਰ ਗੁਰੂ ਸਾਹਿਬ ਦੀ ਨਿਰਾਦਰੀ ਜਿਹੜੀ ਆ, ਉਹ ਹਰ ਸਿੱਖ ਜਿਹੜਾ ਆ, ਉਹ ਸੁਣ ਕੇ ਉਸ ਦਾ ਖੂਨ ਖੌਲ ਜਾਂਦਾ ਏ, ਜਿਸ ਕਰਕੇ ਸਾਡੀ ਜਥੇਬੰਦੀ ਵੱਲੋਂ ਵੀ ਇੱਥੇ ਪਹੁੰਚ ਕੀਤੀ ਗਈ। ਅਸੀਂ ਪਹੁੰਚੇ ਹਾਂ ਔਰ ਦੇਖਿਆ ਗਿਆ ਜਦੋਂ ਇੱਥੇ ਜਿਹੜੇ ਸ਼ਰਾਰਤੀ ਅਨਸਰ ਸਨ, ਜਿਨ੍ਹਾਂ ਦੇ ਵਿੱਚ ਮੁੱਖ ਸੀਗਾ ਚਰਨਜੀਤ ਸਿੰਘ, ਉਹਦੀ ਉਮਰ ਲਗਭਗ 65 ਤੋਂ 70 ਦੇ ਕਰੀਬ ਹੋਏਗੀ ਉਸ ਚਰਨਜੀਤ ਸਿੰਘ ਦੀ ਉਮਰ। ਔਰ ਜਦੋਂ ਅਸੀਂ ਆ ਕੇ ਦੇਖਿਆ ਏ, ਉਹ ਗੁਰੂ ਘਰ ਦੇ ਵਿੱਚ ਇੰਨੀ ਵੱਡੀ ਬੇਅਦਬੀ ਕਰ ਰਿਹਾ ਸੀ, ਜਿਸ ਨੂੰ ਬਿਆਨ ਕਰਨਾ ਵੀ ਜਿਹੜਾ ਉਹ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਗੱਲ ਦੱਸਦਿਆਂ ਵੀ। ਔਰ ਇੱਕ 19 ਸਾਲ ਦੀ ਲੜਕੀ ਜਿਹੜੀ ਸੀ, ਉਹ ਇੱਥੇ ਰੱਖੀ ਹੋਈ ਸੀ ਉਹਨਾਂ ਨੇ ਆਪਣੇ ਨਾਲ। ਪਹਿਲਾਂ ਤਾਂ ਉਹਨਾਂ ਨੇ, ਚਰਨਜੀਤ ਸਿੰਘ ਨੇ ਸਾਨੂੰ ਇਹ ਦੱਸਿਆ ਕਿ ਇਹ ਲੜਕੀ ਆਪਣੇ ਪਤੀ ਦੇ ਨਾਲ ਇੱਥੇ ਰਹਿੰਦੀ ਹੈ। ਜਦੋਂ ਸਖਤੀ ਦੇ ਨਾਲ ਅਸੀਂ ਪੁੱਛਗਿੱਛ ਕੀਤੀ ਔਰ ਉਹ ਲੜਕੀ ਤੋਂ ਔਰ ਉਸਦੇ ਕਥਿਤ ਪਤੀ ਤੋਂ, ਜੋ ਲੜਕਾ ਸੀ, ਉਸ ਦੇ ਕੋਲੋਂ ਅਸੀਂ ਪੁੱਛਗਿੱਛ ਕੀਤੀ ਤਾਂ ਉਹ ਮੰਨ ਗਿਆ ਕਿ ਸਾਡੀ ਸ਼ਾਦੀ ਨਹੀਂ ਹੋਈ। ਔਰ ਉਸ ਵੱਲੋਂ ਇਹ ਵੀ ਮੰਨਿਆ ਗਿਆ ਕਿ ਇਹ ਲੜਕੀ ਹੈ ਜਿਹੜੀ ਬਾਬਾ ਚਰਨਜੀਤ ਸਿੰਘ ਜਿਹੜਾ ਇੱਥੇ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਇੱਥੋਂ ਦੀ ਸੇਵਾ ਕਰਦਾ ਹਾਂ। ਉਹ ਲੜਕੀ ਨੂੰ ਉਹਨੇ ਰੱਖਿਆ ਹੋਇਆ ਸੀ, ਉਸ ਦੇ ਨਾਲ ਉਸ ਦਾ ਇੱਕ ਭਤੀਜਾ ਸੀ। ਔਰ ਜਦੋਂ ਫੌਜਾਂ ਵੱਲੋਂ ਇਹ ਹੁਕਮ ਕੀਤਾ ਗਿਆ ਵੀ ਤੁਹਾਡੇ ਕੋਲੋਂ ਜਿੰਨੀ ਸੇਵਾ ਗੁਰੂ ਸਾਹਿਬ ਨੇ ਲੈਣੀ ਸੀ ਉਹ ਲੈ ਲਈ ਹੈ, ਹੁਣ ਤੁਸੀਂ ਜਾਓ, ਕਿਉਂਕਿ ਇੱਥੇ ਬੇਅਦਬੀ ਕਰਨ ਵਾਲੇ ਕਿਸੇ ਵੀ ਅਨਸਰ ਨੂੰ ਜਿਹੜਾ ਆ ਗੁਰੂ ਘਰ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਏਗਾ, ਭਾਵੇਂ ਫਿਰ ਜੋ ਮਰਜ਼ੀ ਹੋ ਜੇ। ਇਸ ਕਰਕੇ ਅਸੀਂ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਉਹਦੀਆਂ ਗਲਤੀਆਂ ਜਿਹੜੀਆਂ ਉਹਨੂੰ ਦੱਸੀਆਂ ਕਿ ਆਹ ਗਲਤੀਆਂ ਨੇ, ਇਸ ਕਰਕੇ ਸਤਿਕਾਰ ਦੇ ਨਾਲ ਹੀ ਚਲੇ ਜਾਓ, ਕਿਉਂਕਿ ਗੁਰੂ ਘਰ ਦੇ ਵਿੱਚ ਜਿਹੜਾ ਵੀ ਇਹ ਬਦਫੈਲੀਆਂ ਕਰੇਗਾ ਉਹ ਕਦੇ ਵੀ ਮਨਜ਼ੂਰ ਨਹੀਂ ਹੋਏਗਾ। ਇਸ ਕਰਕੇ ਜਥੇਬੰਦੀ ਵੱਲੋਂ ਔਰ ਮਹਾਂਕਾਲ ਬਾਬਾ ਜਸਬੀਰ ਸਿੰਘ ਔਰ ਉਹਨਾਂ ਦੀ ਫੌਜ ਵੱਲੋਂ ਜਿਹੜਾ ਆ ਇੱਥੇ ਸਾਂਝੇ ਤੌਰ ਤੇ ਕਾਰਜ ਕੀਤਾ ਗਿਆ ਔਰ ਇਹ ਜਿਹੜਾ ਗੁਰੂ ਸਾਹਿਬ ਨੇ ਇੱਥੇ ਇਸ ਵਕਤ ਸੇਵਾ ਬਖਸ਼ਿਸ਼ ਕੀਤੀ ਹੈ। ਹੁਣ ਇੱਥੇ ਇਸ ਮਸਲੇ ਨੂੰ ਲੈ ਕੇ ਬਾਬਾ ਸੁਖਦੇਵ ਸਿੰਘ ਜਿਹੜੇ ਮੁੱਖ ਸੇਵਾਦਾਰ ਨੇ, ਉਹਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ ਔਰ ਤਦ ਤੱਕ ਖੜ੍ਹੇ ਰਵਾਂਗੇ ਜਦ ਤੱਕ ਇਹ ਮਸਲਾ ਜਿਹੜਾ ਆ ਮੁੱਕਦਾ ਨਹੀਂ।
ਧੰਨਵਾਦ। ਤੇ ਜਿਹੜੀਆਂ ਤੁਸੀਂ ਪਲਾਨ ਘੜਦੇ ਪਏ ਜੋ ਜਾਂ ਜਿਹੜੀਆਂ ਤੁਸੀਂ ਮੀਟਿੰਗਾਂ ਕਰ ਰਹੇ ਜੋ, ਉਹ ਤੁਹਾਡੀਆਂ ਹੁਣ ਚੱਲਣੀਆਂ ਨਹੀਂ। ਤੇ ਮੈਂ ਇੱਕ ਗੱਲ ਹੋਰ, ਕਿਉਂਕਿ ਬਜ਼ੁਰਗ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਜਿਹੜੇ ਸ਼ਰਾਰਤੀ ਲੋਕਾਂ ਦੇ ਹੱਥਾਂ ਦੇ ਵਿੱਚ ਤੁਸੀਂ ਚੜ੍ਹੇ ਜੋ, ਇਹ ਨਾ ਹੋਵੇ ਕਿ ਤੁਸੀਂ ਆਪਣਾ ਨੁਕਸਾਨ ਕਰਾ ਲਿਓ। ਇਸ ਕਰਕੇ ਟਿਕ ਕੇ ਬਹਿ ਜਾਓ। ਜਿੰਨੀ ਤੁਸੀਂ ਇੱਥੇ, ਜੋ ਵੀ ਇੱਥੇ ਤੁਸੀਂ ਗੰਦ ਪਾਇਆ, ਉਹ ਤੁਹਾਡਾ ਜੱਗ ਜ਼ਾਹਰ ਹੋ ਗਿਆ ਏ। ਹੁਣ ਗੁਰੂ ਘਰ ਦੀ ਬਾਬਾ ਸੁਖਦੇਵ ਸਿੰਘ ਜੀ ਤੇ ਇਹਨਾਂ ਦਾ ਪਰਿਵਾਰ ਇੱਥੇ ਬਹਿ ਕੇ ਸੇਵਾ ਕਰੇਗਾ ਤੇ ਹੁਣ ਤੁਹਾਡੀ ਕੋਈ ਵੀ ਚੱਲਣੀ ਨਹੀਂ। ਬਾਬਾ ਸੁਖਦੇਵ ਸਿੰਘ ਜੀ ਦੇ ਕਹਿਣ ਦੇ ਅਨੁਸਾਰ ਕਿ ਇੱਥੋਂ ਦਾ ਜੋ ਤੁਸੀਂ ਨੁਕਸਾਨ ਕੀਤਾ ਤੇ ਜੋ ਇੱਥੋਂ ਦੀ ਤੁਸੀਂ ਪ੍ਰਾਪਰਟੀ, ਘੱਟੋ ਘੱਟ ਬਾਬਾ ਸੁਖਦੇਵ ਸਿੰਘ ਦੇ ਕਹਿਣ ਦੇ ਅਨੁਸਾਰ 10 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਤੁਸੀਂ ਇੱਥੋਂ ਹੁਣ ਤੱਕ ਵੇਚ ਦਿੱਤੀ ਏ। ਤੇ ਇੱਥੇ ਜੋ ਵੀ ਚੜ੍ਹਾਵਾ ਚੜ੍ਹਦਾ ਏ ਤੇ ਉਹ ਸਾਰਾ ਤੁਸੀਂ ਖਾ ਰਹੇ ਜੋ। ਗੁਰਦੁਆਰੇ ਦਾ ਬਣਾਇਆ ਕੀ ਹੈ? ਅਗਰ ਜੇ ਤੁਹਾਡੇ ਮਨ ਦੇ ਵਿੱਚ ਕੋਈ ਇਹੋ ਜਿਹੀ ਸ਼ਰਧਾ ਭਾਵਨਾ ਹੁੰਦੀ ਤਾਂ ਹੁਣ ਨੂੰ ਗੁਰਦੁਆਰੇ ਸਾਹਿਬ ਦੀ ਚਾਰ ਦੀਵਾਰੀ ਕਰਕੇ ਤੇ ਗੇਟ ਲੱਗਾ ਹੁੰਦਾ, ਪਰ ਇੱਥੇ ਕੋਈ ਗੇਟ ਨਹੀਂ ਲੱਗਾ। ਤੁਸੀਂ ਤੇ ਜਿਹੜੇ ਕਮਰਿਆਂ ਦੇ ਵਿੱਚ ਤੁਸੀਂ ਰਹਿ ਰਹੇ ਜੋ, ਅਗਰ ਜੇ ਮੈਂ ਇੱਥੇ ਪੰਜਾਬੀ ਚ ਕਹਾਂਗਾ ਨਾ, ਕੁੱਤਾ ਵੀ ਕਿਤੇ ਬਹਿੰਦਾ ਤਾਂ ਪੂਛ ਮਾਰ ਕੇ ਬੈਠਦਾ ਏ, ਉਹ ਵੀ ਸਫਾਈ ਕਰਕੇ ਬੈਠਦਾ ਏ। ਪਰ ਜਿਹੜੇ ਹਾਲਾਤ ਅਸੀਂ ਕਮਰਿਆਂ ਦੇ ਵੇਖੇ ਨੇ, ਉਹ ਇੰਨੇ ਬੱਤਰ ਨਰਕ ਭਰੇ ਨੇ। ਤੇ ਤੁਸੀਂ ਕਹਿੰਦੇ ਜੋ ਕਿ ਅਸੀਂ ਇਸ ਪੜਾਅ ਦੇ ਮੁਖੀ ਆਂ, ਇਹ ਮੁਖੀਆਂ ਦੇ ਹਾਲਾਤ ਹੁੰਦੇ ਨੇ ਭਰੀ ਜ਼ਿੰਦਗੀ ਦੇ ਵਿੱਚ ਰਹਿਣਾ, ਨਰਕ ਪਾ ਕੇ ਰਹਿਣਾ ਤੇ ਛੋਟੀ ਉਮਰ ਦੀਆਂ ਲੜਕੀਆਂ ਦੇ ਨਾਲ ਬਦਫੈਲੀਆਂ ਕਰਨੀਆਂ, ਇਹ ਤੁਹਾਨੂੰ ਸ਼ੋਭਾ ਦਿੰਦੀਆਂ ਨੇ? ਉਹ ਵੀ ਗੁਰੂ ਘਰਾਂ ਦੇ ਵਿੱਚ। ਤੁਸੀਂ ਇਤਿਹਾਸ ਗਵਾਹ ਹੈ, ਮੱਸੇ ਰੰਘੜ ਨੇ ਦਰਬਾਰ ਸਾਹਿਬ ਦੇ ਵਿੱਚ ਕੰਜਰੀ ਨਚਾਈ ਤੇ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਉਹਦਾ ਸਿਰ ਕਲਮ ਕਰ ਦਿੱਤਾ ਸੀ। ਤੇ ਤੁਹਾਨੂੰ ਸ਼ਰਮ ਨਾ ਆਈ? ਤੁਸੀਂ ਮਸੰਦ ਲੋਕ ਜੋ, ਗਲਤ ਲੋਕਾਂ ਦੇ ਹੱਥਾਂ ਦੇ ਵਿੱਚ ਚੜ੍ਹ ਕੇ ਗੁਰੂ ਘਰਾਂ ਦੀ ਤੁਸੀਂ ਬੇਅਦਬੀ ਕਰਦੇ ਜੋ ਤੇ ਆਪਣੇ ਆਪ ਨੂੰ ਤੁਸੀਂ ਕਹਿੰਦੇ ਜੋ ਅਸੀਂ ਇੱਥੋਂ ਦੇ ਮੁਖੀ ਆ। ਤੁਸੀਂ ਤਾਂ ਮੁਖੀ ਅਖਵਾਉਣ ਦੇ ਲਾਇਕ ਨਹੀਂ ਹੈਗੇ। ਤੇ ਮੈਂ ਤੁਹਾਡੇ ਪਿੰਡ ਤੱਕ ਵੀ ਪਹੁੰਚ ਕੀਤੀ ਏ ਤੇ ਤੁਹਾਡੇ ਪਿੰਡੋਂ ਵੀ ਮੈਨੂੰ ਪਤਾ ਲੱਗਾ ਏ ਕਿ ਜੋ ਤੁਸੀਂ ਪਿੰਡ ਦੇ ਵਿੱਚ ਕਰਤੂਤਾਂ ਕਰਦੇ, ਇੱਥੋਂ ਤੱਕ ਪਹੁੰਚ ਗਏ ਜੋ। ਤੁਸੀਂ ਕਰਤੂਤਾਂ ਛੱਡੀਆਂ ਹੀ ਨਹੀਂ। ਤੇ ਅਗਰ ਜੇ ਗੁਰੂ ਘਰ ਨੂੰ, ਗੁਰਦੁਆਰਾ ਚਰਨ ਕਮਲ ਵੱਲ ਫੇਰ ਕਿਤੇ ਤੁਸੀਂ ਨਿਗਾਹ ਕੀਤੀ ਤੇ ਗੁਰੂ ਦੇ ਖਾਲਸੇ ਵੱਲੋਂ ਤੁਰੰਤ ਜਵਾਬ ਦਿੱਤਾ ਜਾਵੇਗਾ। ਤੇ ਜਵਾਬ ਫਿਰ ਗੁਰੂ ਦਾ ਖਾਲਸਾ ਕਿੱਦਾਂ ਦਿੰਦਾ ਹੈ, ਭਰੀ ਭਾਂਤ ਹੈ। ਇਹ ਨਾ ਹੋਵੇ ਕਿ ਬੁੱਢੇ ਬਾਰੇ ਹੱਡੀਆਂ ਨੂੰ ਫਿਰ ਇਹੋ ਜਿਹਾ ਸੇਕ ਮਿਲੇ ਤੇ ਉਹ ਸੂਤਰ ਨਾ ਹੋਣ। ਸੋ ਦਾਸ ਦੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।